ਭਾਜੀ ਨੇ ਕੀ ਕਹਿਣਾ ਚਾਹੋਗੇ, ਅੱਜ ਤੁਹਾਡੀ ਸਮੱਸਿਆ ਜਿਹੜੇ ਲੋਕਾਂ ਨੇ ਰੱਖੀ ਆ?
ਅਸ਼ੋਕ ਕੁਮਾਰ ਭੁੱਟੋ, ਮੇਰੀ ਵਾਈਫ ਜਿਹੜੀ ਹੈ ਨਿਰਮਲ ਕੁਮਾਰੀ ਐਮਸੀ ਹੈ, ਵਾਰਡ ਨੰਬਰ 9। ਇਹਨਾਂ ਦੀ ਸਮੱਸਿਆ ਇੱਕ ਪਾਣੀ ਦੀ ਹੈ, ਆਹ ਜਿਹੜੀ ਨਾਲੇ ਦੀ। ਮੈਂ ਪ੍ਰਧਾਨ ਜੀ ਦੇ ਨਾਲੇ ਚ ਲੈਂਦੀ ਹੈ। ਇਹ ਇਹਨਾਂ ਦੀ ਸਮੱਸਿਆ ਤੇ ਬੜੇ ਚਿਰ ਦੀ ਸੀਗੀ, ਪਰ ਇਹਨਾਂ ਨੇ ਹੁਣ ਮੈਨੂੰ ਦੱਸਿਆ ਵਾ। ਮੈਂ ਆਪਣੇ ਜਮੇਦਾਰਾਂ ਨੂੰ ਅਲਰਟ ਕੀਤਾ ਦਾ ਇਹਨਾਂ ਦੇ ਮਗਰ ਮੈਂ ਸਵੇਰੇ 6 ਵਜੇ ਚੜ੍ਹਨਾ ਇਹਨਾਂ ਦੇ। ਪੁੱਛ ਲਓ, ਇਹ ਮੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਮੈਂ ਨਾਲ ਲਿਆਂਦਾ ਇਸੇ ਕਰਕੇ। ਜਿਸ ਦਿਨ ਮੈਨੂੰ ਮੈਂ ਇੱਕ ਦਿਨ ਇੱਥੇ ਬੰਦਾ ਜਿਹਦੀ ਡਿਊਟੀ ਉਹਨੂੰ ਮੈਂ ਸਸਪੈਂਡ ਕੀਤਾ ਪਿਛਲੇ ਹਫਤੇ 'ਚ, ਤੇ ਸਾਰੇ ਮਹੱਲੇ ਨੇ ਜਾ ਕੇ ਉਹਦੀ ਗਵਾਹੀ ਪਾਈ ਆ ਵੀ ਇੱਕ ਵਾਰੀ ਉਹਨੂੰ ਬਖਸ਼ ਦਿਓ। ਮੈਂ ਉਸ ਬੰਦੇ ਨੂੰ ਨਹੀਂ ਲਿਆਂਦਾ। ਗੁਰਦੁਆਰੇ ਵਾਲਿਆਂ ਨੇ ਕੀ ਸਾਰਿਆਂ ਨੇ ਮੈਨੂੰ ਇੰਨਾ ਕਿਹਾ ਵੀ ਇੱਕ ਵਾਰੀ ਪ੍ਰਧਾਨ ਜੀ ਛੱਡ ਦਿਓ। ਮੈਂ ਬੰਦਾ ਮਾੜਾ ਇੱਥੇ ਵਾਰਡ 'ਚ ਵੜਨ ਨਹੀਂ ਦਿੰਦਾ, ਭਾਵੇਂ ਜੋ ਮਰਜ਼ੀ ਹੋ ਜੇ। ਜਿਹੜੀ ਗੱਲ ਹੈ ਨਾਲੇ ਦੀ ਹੈ, ਇਹ ਪਿਸ਼ਾਬਖਾਨੇ ਦੀ ਹੈ, ਤੇ ਆਹ ਜਿਹੜੀ ਹੈ ਨਾ ਨਾਲਾ ਬੰਦ ਆ, ਨਵਾਂ ਬਣ ਡਿਆ ਦਾ ਇੱਥੇ ਪੱਕਾ ਹੋਣ ਡਿਆ ਦਾ, ਉਹ ਉਹਨਾਂ ਨੇ ਬੰਦ ਕੀਤਾ ਦਾ ਅੱਗੋਂ। ਤੇ ਇਹ ਹਾਂਜੀ, ਨਿਕਾਸੀ ਜਿਹੜਾ ਨਾਲਾ ਵਾ ਇਹ ਬਣ ਡਿਆ ਦਾ, ਉਹਨਾਂ ਨੇ ਬੰਦ ਕੀਤਾ ਦਾ।
ਨਿਕਾਸੀ ਨਾਲਾ ਬਣਦਾ ਪਿਆ ਜਿਹੜਾ। ਨਿਕਾਸੀ ਨਾਲਾ ਜਿਹੜਾ
ਇਹ 10-15 ਦਿਨ ਦੀ ਇਹ ਸਮੱਸਿਆ ਹੈਗੀ ਆ। ਉਸ ਤੋਂ ਬਾਅਦ ਜੇ ਸਮੱਸਿਆ ਇੱਥੇ ਆ ਜੇ ਤਾਂ ਮੈਂ ਜ਼ਿੰਮੇਵਾਰ ਆ ਇਹਦਾ।
ਜਾਂ ਪੰਪ ਦੀ
ਅੱਛਾ ਪ੍ਰਧਾਨ ਜੀ, ਇੱਕ ਬੜੀ ਵੱਡੀ ਤਾਂ ਹੱਲ ਆਈ ਆ ਕਿ ਦੁਕਾਨਦਾਰ ਬਾਹਰੋਂ ਕੋਈ ਵੀ ਆ ਕੇ ਤੁਹਾਡੇ ਵਾਰਡ ਦੇ ਵਿੱਚ ਕੂੜਾ ਸੁੱਟ ਕੇ ਜਾਂਦੇ ਪਏ ਆ, ਉਹ ਕਿਉਂ?
ਵੇਖੋ, ਮੈਂ ਤੁਹਾਨੂੰ ਇਹਨਾਂ ਬਾਰੇ ਦੱਸਾਂ, ਮੈਂ ਇੱਕ ਦਿਨ ਉਹ ਉੱਥੇ ਸਾਹਮਣੇ ਖੜਾ ਸੀਗਾ, ਇਹ ਸਾਹਮਣੇ ਹੀ ਜਿਹੜੇ ਆ ਨਾ ਇਹ ਜਿਹੜੇ ਮੁਰਗਿਆਂ ਦੇ ਕੀ ਸਾਰੇ ਮਾਂ ਇਹਨਾਂ ਗੰਦ ਪਾਉਂਦੇ ਆ, ਇਹਦੇ ਵਿੱਚ ਆਣ ਕੇ ਸੁੱਟਦੇ ਆ, ਤਾਂ ਸਵੇਰੇ ਟਰਾਲੀ ਆਉਂਦੀ ਆ, ਇੱਥੋਂ ਚੁਕਾਉਂਦੇ ਆ ਅਸੀਂ। ਉਹ ਕਾਰਵਾਈ ਜੇ ਕਰੀਏ ਤਾਂ ਮਹੱਲੇ ਵਾਲੇ ਫੇਰ ਮਗਰ ਆ ਜਾਂਦੇ ਆ ਵੀ ਇਹ ਸਾਡਾ ਰਿਸ਼ਤੇਦਾਰ ਆ, ਸਾਡਾ ਫਲਾਣਾ, ਕਰੀਏ ਕੀ?
ਇਹਨਾਂ ਦੀ ਕਾਰਵਾਈ ਕਰੋ। ਇੱਕ ਇਹਨਾਂ ਨੇ
ਨਹੀਂ, ਪਰ ਮਹੱਲੇ ਵਾਲੇ ਕਹਿੰਦੇ ਕਾਰਵਾਈ ਕਰੋ, ਹੁਣ ਨਹੀਂ ਅਸੀਂ ਆਵਾਂਗੇ।
ਇਹਨਾਂ ਨੇ ਇੱਥੇ ਕਹਿ ਤਾ ਨਾ, ਜਦੋਂ ਇਹਨਾਂ ਨੂੰ ਕਿਸੇ ਨੂੰ ਚੁੰਡੀ ਵੜ ਦਿੱਤੀ ਨਾ ਮੈਂ, ਇਹਨਾਂ ਨੇ ਮੇਰੇ ਖਿਲਾਫ ਹੋ ਜਾਣਾ।
ਇੱਕ ਇਹਨਾਂ ਨੇ ਸਮੱਸਿਆ ਗਿਣਾਈ ਹੈ ਵਾਟਰ ਪੰਪ ਦੀ ਜਿਹੜੀ।
ਇਹ ਵਾਟਰ ਇਹ ਤੇ ਮੇਰੇ ਨਾਲੇ 'ਚ ਪਹਿਲਾਂ ਹੀ ਹੈਗੀ ਆ। ਇਹ ਪਤਾ ਹੀ ਗੱਲ ਸੀਗੀ, ਇਹ ਪ੍ਰਸ਼ਾਸਨ ਤੋਂ ਕੋਈ ਪੈਸਾ ਨਹੀਂ ਆਇਆ ਸਾਨੂੰ। ਇਹ ਹੁਣ ਰੰਧਾਵਾ ਸਾਹਿਬ ਐਮਪੀ ਬਣੇ ਦੇ ਆ, ਉਹਨਾਂ ਦਾ ਫੰਡ ਆਣਾ ਸਾਨੂੰ ਥੋੜੇ ਮੇਰੇ ਖਿਆਲ ਮਹੀਨੇ ਦੇ ਵਿੱਚ ਵਿੱਚ ਹੀ। ਅਸੀਂ ਇਹ ਕੰਮ ਜਿਹੜਾ ਪਹਿਲਾਂ ਹੀ ਮੁਕਾ ਦੇਣਾ ਇਹਨੂੰ, ਅਸੀਂ ਇਹ ਕੰਧ ਕਢਾ ਦੇਣੀ ਹੈ। ਅੱਜ ਮੈਂ ਤੁਹਾਨੂੰ ਇੱਕ ਵਾਅਦੇ ਨਾਲ ਕਹਿਣਾ, ਮੇਰੀ ਵਾਰਡ ਦੇ ਵਿੱਚ ਚੈਲੰਜ ਆ, ਇੱਕ ਇੱਕ ਘਰ ਜਾ ਕੇ, ਘਰਾਂ 'ਚ ਜਾ ਕੇ ਪੁੱਛੇ ਵੀ ਤੁਹਾਡੇ ਐਮਸੀ ਦਾ 4 ਸਾਲ ਦਾ ਕੀ ਹਿਸਾਬ ਕਿਤਾਬ ਆ। ਜੇ ਕਹਿ ਦੇਣ ਵੀ ਇਹਦਾ ਮਾੜਾ ਵਾ, ਤਾਂ ਮੈਂ ਅੱਜ ਤੋਂ ਬਾਅਦ ਇੱਥੇ ਆਣਾ ਹੀ ਬੰਦ ਕਰ।
ਨਾ ਹੀ ਮੈਂ ਇਲੈਕਸ਼ਨ ਲੜਨੀ ਹੈ।
ਪਰ ਕਾਰਨ ਕੀ ਸੀ ਪਾਣੀ ਬੰਦ ਦਾ?
ਇਹ ਜਿਹੜਾ ਪਾਣੀ ਜਿਹੜਾ ਬੰਦ ਉਹ ਨਾਲੇ ਦਾ ਵਾ, ਉਹ ਨਾਲਾ ਬੰਦ ਕੀਤਾ ਨਾ ਪ੍ਰਸ਼ਾਸਨ ਨੇ, ਉਹਦੇ ਕਰਕੇ ਇਹ ਦਿੱਕਤ ਆਣ ਡਈ ਮੈਨੂੰ।
ਮਹੱਲਾ ਵਾਸੀ ਕਹਿ ਰਹੇ ਆ ਕਿ ਤੁਸੀਂ ਸਫਾਈ ਕਰਨ ਨਹੀਂ ਆਉਂਦੇ, ਰੈਗੂਲਰ ਨਹੀਂ ਆਉਂਦੇ, ਵਿੱਚ ਵਿੱਚ ਆਉਂਦੇ ਹੋ।
ਦੇਖੋ, ਮਹੱਲੇ ਨਿਵਾਸੀਆਂ ਨੂੰ ਪਤਾ ਵਾ ਕਿ ਜਿਹੜੇ ਲਾਗੇ ਲਾਗੇ ਘਰ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵਾ ਕਿ ਸਾਡੇ ਮੁਲਾਜ਼ਮ ਆਉਂਦੇ ਆ ਸਫਾਈ ਕਰਨ। ਕਾਰਨ ਇਹਦਾ ਇਹ ਆ ਕਿ ਜਿੰਨੇ ਲਾਗੇ ਵਾਲੇ ਬੇਕਰੀਆਂ ਵਾਲੇ ਆ, ਹੋਟਲਾਂ ਵਾਲੇ ਆ, ਉਹ ਲਿਆ ਕੇ ਸਾਰਾ ਕਚਰਾ ਇੱਥੇ ਸੁੱਟਦੇ ਆ। ਉਹ ਸੁੱਟਦੇ ਕੀ ਚੋਰੀ, ਹਨੇਰਾ ਜਦੋਂ ਗਲੀ ਦੇ ਵਿੱਚ ਹੋ ਜਾਂਦਾ ਵਾ, ਜਾਂ ਤੇ ਸੁਬਾਹ ਨੂੰ ਸੁੱਟਦੇ ਆ ਜਾਂ ਤਾਂ ਸ਼ਾਮ ਨੂੰ ਜਦੋਂ ਹਨੇਰੇ ਪਈ 9-10 ਵਜੇ ਸੁੱਟਦੇ, ਕੋਈ ਜਾਂ ਕੋਈ ਵੇਖੇ ਨਾ। ਉਹਦੇ ਵਿੱਚ ਸਾਡਾ ਮੁਲਾਜ਼ਮ ਕੋਈ ਇੱਥੇ 24 ਘੰਟੇ ਤੇ ਬਹਿਣ, ਸਾਡੇ ਮੁਲਾਜ਼ਮ ਦਾ ਕੰਮ ਆ ਕਿ ਆਇਆ ਵਾ, ਸਫਾਈ ਕੀਤੀ ਆ ਤੇ ਚੱਲ ਗਿਆ।
ਨਹੀਂ, ਪਰ ਜੇ ਜੇ ਮਹੱਲਾ ਵਾਸੀ ਤੁਹਾਨੂੰ ਦੱਸ ਦੇਣ ਕਿ ਜਿਹੜਾ ਬੰਦਾ ਸੁੱਟਣ ਆਇਆ, ਫਿਰ ਕਾਰਵਾਈ ਹੋਏਗੀ ਉੱਤੇ?
ਅਸੀਂ ਕਾਰਵਾਈ ਕਰਾਈ, ਈਓ ਸਾਹਿਬ ਉਹਨਾਂ ਨੂੰ ਕਹਿ ਕੇ, ਐਮਸੀ ਸਾਹਿਬ ਉਹਨਾਂ ਨੂੰ ਕਹਿ ਕੇ ਉਹਨਾਂ ਦਾ ਚਲਾਨ ਕਰਵਾਵਾਂਗੇ। ਸਾਨੂੰ ਦੱਸੋ ਕਿਹੜਾ ਬੰਦਾ, ਕਿਹੜਾ ਹੋਟਲ ਵਾਲਾ, ਕਿਹੜਾ ਬੇਕਰੀ ਵਾਲਾ ਵਾ, ਸਾਨੂੰ ਦੱਸਿਆ ਜਾਵੇ। ਅਸੀਂ ਨਾਲ ਆਪਣੇ ਐਮਸੀ ਸਾਹਿਬ ਉਹਨਾਂ ਨੂੰ, ਆਪਣੇ ਈਓ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਚਲਾਨ ਕਰਾਵਾਂਗੇ।
ਭਾਜੀ, ਕੀ ਨਾਂ ਤੁਹਾਡਾ ਤੇ ਕੀ ਪ੍ਰੋਬਲਮ ਆ?
ਮੈਂ ਸਾਹਿਲ ਮਹਿਤਾ, ਮੁਹੱਲਾ ਸ਼ਿਵਨਗਰ ਗੁਰਦਾਸਪੁਰ ਤੋਂ। ਇਹ ਸਮੱਸਿਆ ਸਰ ਘੱਟੋ ਘੱਟ 4-5 ਸਾਲ ਤੋਂ ਹੈ। ਨਾਲਾ ਟੁੱਟਿਆ ਇੱਕ ਇੱਥੋਂ ਤੇ ਇੱਕ ਅਗਲੇ ਮੋੜ ਤੋਂ, ਜੋ ਕਿ ਅਸੀਂ ਐਮਸੀ ਸਾਹਿਬ ਦੇ ਨੌਲੇਜ ਚ ਲਿਆਂਦਾ ਹੋਇਆ ਵੀ ਇਹ ਸਫਾਈ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਬਾਹਰੋਂ ਲੋਕੀ ਆ ਕੇ ਕੂੜਾ ਸੁੱਟ ਜਾਂਦੇ ਆ, ਪਿੱਛੋਂ ਦੀ ਮਹੱਲੇ ਦੇ ਆ ਕੇ ਲੋਕੀ ਕੂੜਾ ਸੁੱਟ ਜਾਂਦੇ ਆ। ਸਫਾਈ ਕਰਮਚਾਰੀ ਹਫ਼ਤੇ ਬਾਅਦ ਆ ਜਾਂ ਦੂਜੇ ਹਫ਼ਤੇ ਬਾਅਦ ਆ ਕੇ ਇੱਥੇ ਆ ਕੇ ਸਫਾਈ ਕਰਦਾ, ਪੱਕਾ ਬੰਦਾ ਕੋਈ ਨਹੀਂ ਆ ਰਿਹਾ। ਦੂਸਰੀ ਗੱਲ ਹੈ ਪਿਸ਼ਾਬਖਾਨੇ ਦੀ ਹੈ। ਇਹ ਬਾਹਰ ਪਿਸ਼ਾਬ ਕਰਦੇ ਪਏ ਆ, ਜਿੱਥੋਂ ਕਿ ਪਿਸ਼ਾਬ ਟੱਪ ਕੇ ਜਾਣਾ ਪੈਂਦਾ ਵਾ। ਪੂਰੇ ਸ਼ਹਿਰ ਦਾ ਵਾਟਰ ਸਪਲਾਈ ਦਾ ਪੰਪ ਲੱਗਾ ਹੋਇਆ ਵਾ, ਜਿਹੜਾ ਕਿ ਪੰਪ ਦੇ ਵਿੱਚ ਲੋਕੀ ਬਾਥਰੂਮ ਕਰਦੇ ਪਏ ਆ। ਪੀਣ ਵਾਲੇ ਪਾਣੀ ਦੇ ਵਿੱਚ ਜੋ ਕਿ ਬਿਮਾਰੀ ਫੈਲ ਰਹੀ ਹੈ, ਜੋ ਕਿ ਪਾਣੀ ਵੀ ਹਜੇ ਲੀਕ ਹੈ, ਜਿਹੜਾ ਕਿ ਮਹੱਲਿਆਂ ਨੂੰ ਨੁਕਸਾਨ ਹੁੰਦਾ, ਬਿਮਾਰੀ ਫੈਲਣ ਦਾ ਡਰ ਵਾ। ਅਸੀਂ ਹੁਣ ਐਮਸੀ ਸਾਹਿਬ ਦੀ ਨੌਲੇਜ ਲਿਆਂਦਾ ਵਾ, ਇਹ ਗਲੀ ਦੇ ਵਿੱਚ ਪੱਕਾ ਬੰਦਾ ਲਾਇਆ ਜਾਏ, ਕਰਮਚਾਰੀ ਸਫਾਈ ਦਾ ਲਾਇਆ ਜਾਵੇ ਤੇ ਇਹ ਦੀਵਾਰ ਕੱਢ ਕੇ ਬਾਥਰੂਮ ਜਿਹੜਾ ਵਾ ਬੰਦ ਕੀਤਾ ਜਾਏ।
ਪਰ ਜਿਹੜੇ ਕੂੜਾ ਸੁੱਟਦੇ ਆ ਬਾਹਰੋਂ ਆ ਕੇ, ਕੀ ਮਹੱਲੇ ਵਾਲੇ ਉਹਨਾਂ ਨੂੰ ਰੋਕ ਸਕਦੇ ਆ? ਉਹਨਾਂ ਨੂੰ ਨਗਰ ਕੌਂਸਲ ਨੂੰ ਦੱਸ ਸਕਦੇ ਕਿ ਫਲਾਣਾ ਬੰਦਾ ਜਾਂ ਫਲਾਣਾ ਮਾਰਕੀਟ ਵਾਲਾ ਇੱਥੇ ਕੂੜਾ ਸੁੱਟਣ ਆਇਆ ਆ?
ਬਿਲਕੁਲ। ਬਿਲਕੁਲ ਦੱਸ ਸਕਦੇ ਆ ਜੀ। ਮਹੱਲੇ ਦੇ ਬਾਹਰ ਜਾ ਰਹੇ ਆ, ਬਾਹਰ ਸੁੱਟਦੇ ਪਏ ਆ। ਜਿਹੜੇ ਆ ਲਾਗੇ ਛਾਗੇ ਵਾਲੇ ਦੱਸਦੇ ਪਏ ਆ ਵੀ ਕੂੜਾ ਸੁੱਟ ਜਾਂਦੇ ਆ, ਦੁਕਾਨਦਾਰ ਆ ਕੇ ਸੁੱਟ ਜਾਂਦੇ ਆ। ਇੱਥੇ ਕਮੇਟੀ ਦਾ ਬੋਰਡ ਲੱਗਿਆ ਜਾਏ, ਉਹਨਾਂ ਦੇ ਚਲਾਨ ਕੱਟੇ ਜਾਣ, ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਹਰਬੰਸ ਲਾਲ ਵਰਮਾ।
ਕਿਹੜੀ ਵਾਰਡ ਆ?
ਇਹੋ ਹੀ 9 ਵਾਰਡ ਆ।
ਕੀ ਪ੍ਰੋਬਲਮ ਆ?
ਪ੍ਰੋਬਲਮ ਇਹ ਹੈ ਵੀ ਇਹ ਸਾਡੇ ਸਾਰੇ ਸ਼ਹਿਰ ਦਾ ਪਾਣੀ ਇੱਥੇ ਆਂਦਾ ਵਾ ਤੇ ਇੰਨਾ ਕਿ ਨਾਲਾ ਜਿਹੜਾ ਹੈਗਾ ਛੋਟਾ ਜਿਹਾ ਹੈਗਾ, ਕਿੱਥੋਂ ਹਨੂੰਮਾਨ ਚੌਂਕ ਹੈ, ਉੱਥੋਂ ਪਾਣੀ ਜਿਹੜਾ ਆ ਕੇ ਗੀਤਾ ਭਵਨ ਦਾ ਸਾਰਾ ਪਾਣੀ ਇੱਧਰ ਨੂੰ ਆਂਦਾ ਹੈਗਾ। ਅੱਛਾ, ਬਾਕੀ ਜਿਹੜਾ ਵਾ ਨਾਲੀਆਂ ਨੂਲੀਆਂ ਦੀ ਸਫਾਈ ਤੇ ਹੋ ਜਾਂਦੀ ਹੈ, ਲੇਕਿਨ ਇਹ ਇਲਾਕੇ 'ਚ ਜਦੋਂ ਅਸੀਂ ਆਉਂਦੇ ਆ ਤੇ ਇੱਥੇ ਬਹੁਤ ਭਰਿਆ ਹੁੰਦਾ। ਅੱਛਾ, ਲੋਕਾਂ ਨੇ ਜਿਹੜੇ ਲਿਫਾਫੇ ਜਿਹੜੇ ਹੁੰਦੇ ਨੇ, ਉਹ ਭਰ ਕੇ ਤੇ ਇੱਥੇ ਸੁੱਟ ਦਿੰਦੇ ਨੇ ਘਰਾਂ 'ਚੋਂ ਕੱਢ ਕੇ। ਚੋਰੀ ਨਾਲ ਵੇਖ ਲਓ, ਸਾਹਮਣੇ ਵੀ ਸੁੱਟ ਦਿੰਦੇ ਨੇ, ਕੋਠਿਆਂ ਤੋਂ ਵੀ ਸੁੱਟ ਦਿੰਦੇ ਨੇ। ਹਾਂਜੀ, ਇਹਨਾਂ ਦਾ ਕੋਈ ਥੋੜਾ ਰੁਕਾਵਟ ਕਰੋ।
ਪਰ ਜੇ ਲੋਕ ਖੁਦ ਨਹੀਂ ਸੁਧਰਨਗੇ ਤੇ ਸਫਾਈ ਵਾਲੇ ਕਿੰਨਾ ਕੁ ਚਿਰ ਸਫਾਈ ਕਰਨਗੇ ਜੇ ਨਾਲਿਆਂ ਵਿੱਚ ਕੂੜਾ ਸੁੱਟਣਗੇ?
ਨਹੀਂ, ਉਹ ਸਫਾਈ ਵਾਲੇ ਜਿਹੜੇ ਬੰਦੇ ਨੇ, ਉਹਨਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਵਾਰਨਿੰਗ ਦੇਣ। ਹੁਣ ਅਸੀਂ ਦੇਖੋ, ਮਹੱਲੇਦਾਰੀ ਇੱਕ ਦੂਜੇ ਨਾਲ ਲੜਾਈ ਨਹੀਂ ਲੈ ਸਕਦਾ।
ਨਹੀਂ ਤਾਂ ਹਾਂ।
ਦੇਖਣਾ, ਸਿੱਧੀ ਗੱਲ ਹੈਗੀ, ਸਪਸ਼ਟ ਗੱਲ ਹੈਗੀ ਆ ਵੀ ਅਸੀਂ ਥੋੜੀ ਲੜਾਈ ਲੈਣੀ ਆ। ਇਹ ਜਿਹੜੇ ਕੰਮ ਕਰਨ ਵਾਲੇ ਆ, ਇਹਨਾਂ ਨੂੰ ਚਾਹੀਦਾ ਨਿਗਰਾਨੀ ਮਾੜੀ ਮੋਟੀ ਰੱਖਣ ਤੇ ਆਪੇ ਠੀਕ ਹੋ ਜਾਂਦਾ ਵਾ ਕੰਮ। ਤੇ ਇਹ ਜਿਹੜਾ ਵਾ, ਇਹ ਦੇਖੋ ਨਾ, ਇਹ ਦੇਖੋ ਤੁਸੀਂ, ਇਹ ਦੇਖੋ ਇੱਟਾਂ ਕਿੱਥੋਂ ਤੱਕ ਆਈ ਦੀਆਂ ਨੇ।
ਕੰਮ ਕਰਨ ਵਾਲੇ 24 ਘੰਟੇ
ਹੈ ਕੋ ਨਾਲੇ ਦਾ ਬੂਹਾ? ਹਾਂਜੀ।
ਇਹ ਤੇ ਸ਼ਾਰਟ ਚ ਆ ਜਾਣਾ ਇਹ ਨਹੀਂ ਦਿਖਾਣਾ।
ਹਾਂਜੀ, ਹਾਂ।
ਕਰਨ ਵਾਲੇ ਤੇ ਥੋੜੀ ਦੇਰ ਲਈ ਆਉਂਦੇ ਆ, ਮਹੱਲੇ ਵਾਲੇ 24 ਘੰਟੇ ਰਹਿ ਸਕਦੇ ਆ। ਮਹੱਲੇ ਵਾਲਿਆਂ ਨੂੰ ਵੀ ਚਾਹੀਦਾ ਵੀ ਨਜ਼ਰ ਰੱਖਣ ਇਹੋ ਜਿਹੇ ਤੇ।
ਜਦੋਂ ਕੋਈ ਬਾਹਰੋਂ ਕੋਈ, ਮੈਂ ਕਹਿੰਦਾ ਦੁਕਾਨਦਾਰ ਹੀ ਕੋਈ ਆਪਣਾ ਕੂੜਾ ਗਲੀ 'ਚ ਸੁੱਟਣ ਜਾਂਦਾ ਤੇ ਕੀ ਮਹੱਲੇ ਵਾਲੇ ਨੂੰ ਰੋਕ ਨਹੀਂ ਸਕਦੇ?
ਮਹੱਲੇ ਵਾਲੇ ਇੱਥੇ ਹੁਣ ਕਿੱਦਾਂ ਰੋਕਣਗੇ ਆ ਕੇ? ਆਪਣੇ ਲੋਕੀ ਦੇ ਘਰਾਂ 'ਚ ਵੜੇ ਦੇ ਨੇ ਤੇ ਆਸ ਪਾਸੇ ਦੇ ਘਰ ਇਹੋ ਹੀ ਆ ਥੋੜੇ ਕਹਿੰਦਾ ਇਹਨਾਂ ਦੇ ਘਰ ਦੇ।
ਇਹ ਇਹੋ ਥੋੜੇ ਅਲਰਟ ਹੋਣ।
ਨਹੀਂ, ਪਰ ਪਰੇਸ਼ਾਨੀ ਤਾਂ ਮਹੱਲੇ ਵਾਲੇ ਨੂੰ ਆ ਨਾ।
ਇਹਨਾਂ ਦੇ ਮਹੱਲੇ ਨਹੀਂ, ਗੱਲ ਤੇ ਹੈਗੀ ਇਹਨਾਂ ਨੂੰ ਬਹੁਤੀ ਤੇ ਇਹਨਾਂ ਲੋਕਾਂ ਨੂੰ ਪਰੇਸ਼ਾਨੀ ਆ।
ਪਰੇਸ਼ਾਨੀ ਤਾਂ ਮਹੱਲੇ ਵਾਲੇ ਨੂੰ ਆ ਨਾ। ਅੰਕਲ, ਅੰਕਲ,
ਜੇ ਨਗਰ ਕੌਂਸਲ ਇਹਨਾਂ ਤੇ ਕਾਰਵਾਈ ਕਰੇ ਤਾਂ ਕੋਈ ਇਤਰਾਜ਼ ਤੇ ਨਹੀਂ ਹੋਏਗਾ?
ਹਾਂ, ਜਿਹੜੀ ਗੱਲ ਆ ਵੀ ਨਗਰ ਕੌਂਸਲ ਇਹਨਾਂ ਤੇ
ਕੋਈ
ਇਤਰਾਜ਼ ਤੇ ਨਹੀਂ ਹੋਏਗਾ?
ਕਾਰਵਾਈ ਕਰਦੇ।
ਇਤਰਾਜ਼ ਤੇ ਨਹੀਂ ਹੋਏਗਾ ਫਿਰ ਜਿਹੜੇ ਕਾਰਵਾਈ ਕਰਨਗੇ ਤੇ?
ਨਹੀਂ, ਇਤਰਾਜ਼ ਸਾਨੂੰ ਕੋਈ ਨਹੀਂ ਹੈਗਾ। ਕਿਉਂ, ਜਿਹੜਾ ਜਿਹੜਾ ਗਲਤੀ ਕਰਦਾ ਉਹਨੂੰ ਸਜ਼ਾ ਤੇ ਮਿਲਣੀ ਚਾਹੀਦੀ ਹੈ ਨਾ।
ਕੀ ਨਾਂ ਆ ਤੇ ਕਿਹੜਾ ਮਹੱਲਾ ਤੇ ਕੀ ਪ੍ਰੋਬਲਮ ਆ?
ਮੇਰਾ ਨਾਮ ਦਿਲਬਾਗ ਰਾਏ ਆ, ਵਾਰਡ ਨੰਬਰ 9 ਦਾ ਭੁੱਟੋ, ਅਸ਼ੋਕ ਭੁੱਟੋ ਐਮਸੀ ਸਾਡੇ ਵਾਰਡ ਦਾ।
ਹਾਂ ਹਾਂ ਹਾਂ। ਤੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਵੀ ਸਾਰੇ ਅਲਰਟ ਹੋ ਕੇ ਆਪਣਾ ਗੰਦ ਲੱਛਾ ਕੇ ਨਾ ਪਾਉਣ ਦੇਣ। ਜਿਹੜੇ ਕਿ ਸਫਾਈ ਕਰਨ ਤੋਂ ਬਾਅਦ ਵੀ ਕੂੜਾ ਸੁੱਟਦੇ ਨੇ, ਉਹ ਨਾਲਿਆ ਜਾਂਦਾ ਜਿਸ ਤਰ੍ਹਾਂ ਪਾਣੀ ਬਲਾਕ ਹੋ ਜਾਂਦਾ।
ਕੌਣ ਸੁੱਟਦਾ ਜੀ?
ਇਹ ਕੋਈ ਘਰਾਂ ਵਾਲੇ ਸਾਡੇ ਕੋਲ ਬਾਹਰ ਵੀ ਸੁੱਟ ਜਾਂਦੇ ਨੇ।
ਹੋਰ ਕੀ ਸਮੱਸਿਆ ਹੈ ਬਾਹਰ ਦੀ?
ਸਮੱਸਿਆ ਵਾ ਸਭ ਤੋਂ ਵੱਡੀ ਇਹ ਆ ਵੀ ਪਾਣੀ ਚੱਲਦਾ ਰਹੇ ਤੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਇਹ ਬਾਥਰੂਮ ਦੀ।
ਤੇ ਇੱਕ ਬਾਥਰੂਮ ਦੀ ਸਮੱਸਿਆ ਹੱਲ ਹੋਣੀ ਚਾਹੀਦੀ ਹੈ ਕਿ ਉੱਥੇ ਹਰ ਬੰਦੇ ਦਾ ਪਿਸ਼ਾਬ ਕਰਦਾ ਵਾ, ਉਹਦਾ ਹੱਲ ਹੋ ਜੇ ਤੇ ਲੋਕਾਂ ਨੂੰ ਲੰਘਣਾ ਵੀ ਸੌਖਾ ਹੋ ਜੇ।
ਆ ਮਹੱਲੇ ਵਾਲੇ ਕਰਦੇ ਆ ਕਿ ਬਾਹਰੋਂ ਆ ਕੇ ਕਰਦੇ ਆ?
ਬਾਹਰੋਂ ਬਾਹਰੋਂ।
ਮਹੱਲੇ ਵਾਲੇ ਵੀ ਕਰਦੇ, ਬਾਹਰੋਂ ਵੀ ਕਰਦੇ ਨੇ।
ਹਾਂ।